ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦੇ ਪੂਰਨ ਤੌਰ ਤੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਉੱਤੇ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਪਾਸੇ ਅਕਾਲੀ ਦਲ, ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਕਈ ਲੀਡਰਾਂ ਦੇ ਵੱਲੋਂ ਬਿਕਰਮ ਮਜੀਠੀਆ ਤੇ ਅਕਾਲੀਆਂ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ ਤੇ ਡਾਕਟਰ ਬਲਵੀਰ ਸਿੰਘ ਦੇ ਵੱਲੋਂ ਬਿਆਨ ਦਿੱਤਾ ਜਾ ਰਿਹਾ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਕੱਲੇ ਕੱਲੇ ਦਾ ਹਿਸਾਬ ਹੋਏਗਾ ਤੇ ਜੋ ਵੀ ਗਲਤ ਕਰੇਗਾ ਉਸ ਦੇ ਉੱਤੇ ਸਖਤ ਕਾਰਵਾਈ ਜ਼ਰੂਰ ਹੋਵੇਗੀ। ਤੇ ਦੱਸ ਦਈਏ ਕਿ ਕੱਲ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਤੇ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸਾਹਮਣੇ ਆਇਆ ਤੇ ਜਿਸ ਦੇ ਤਹਿਤ ਹੁਣ ਉਹਨਾਂ ਨੂੰ ਰਿਮਾਂਡ ਤੇ ਭੇਜਿਆ ਗਿਆ ਹੈ, ਵਿਜੀਲੈਂਸ ਦੇ ਰਿਮਾਂਡ ਤੇ ਲਿਆਂਦਾ ਹੈ ਤੇ ਜਿਸ ਤੋਂ ਬਾਅਦ ਹੁਣ ਅਗਲੀ ਸੁਣਵਾਈ ਹੈ ਜਿਹੜੀ ਕਿ ਕੁਝ ਦਿਨਾਂ ਬਾਅਦ ਹੋਏਗੀ ਤੇ ਜਿਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦੇ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ। ਡਾਕਟਰ ਬਲਵੀਰ ਸਿੰਘ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਬਹੁਤ ਵੱਡਾ ਦਿਨ ਹੈ ਕਿ ਅੱਜ ਅਸੀਂ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ੇ ਵਿਰੁੱਧ ਹੈ, ਉਹਦੇ ਵਿੱਚ ਇੱਕ ਨਵਾਂ ਮੁਕਾਮ, ਇੱਕ ਨਵੀਂ ਸ਼ੁਰੂਆਤ ਜੋ ਬਿਰਲਾ ਫਾਊਂਡੇਸ਼ਨ ਹੈ, ਅਨੰਨਿਆ ਬਿਰਲਾ ਜੀ ਸਪੈਸ਼ਲੀ ਮੁੰਬਈ ਤੋਂ ਆਏ ਸੀ ਇਹਦੇ ਵਾਸਤੇ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਸਾਡੇ ਜਿਹੜਾ ਸਾਡਾ Ambedkar Institute of Medical Sciences ਹੈ, ਉਹਨਾਂ ਨੇ ਜਿਹੜਾ Vidya Sagar Institute of Mental Health Amritsar ਹੈ, ਉਹਨਾਂ ਦੇ ਥਰੂ ਜਿਹੜਾ ਹੈਗਾ ਇੱਕ MOU sign ਕੀਤਾ, ਜਿਹਦੇ ਨਾਲ ਡਾਟਾ ਇੰਟੈਲੀਜੈਂਸ ਤੇ ਜਿਹੜਾ ਟੈਕਨੀਕਲ ਸਪੋਰਟ ਜਿਹੜਾ ਯੂਨਿਟ ਹੈਗਾ ਉਹ ਸੈਟਅਪ ਕੀਤਾ ਜਾਏਗਾ ਏਮਜ਼ ਮੋਹਾਲੀ ਦੇ ਵਿੱਚ। ਇਸ ਤੋਂ ਸਿਵਾਏ ਜਿਹੜੇ ਪੰਜ ਹੈਗੇ ਆ, ਜਿਹੜੇ ਇੱਕ ਕਲਸਟਰ ਜਿਹੜਾ ਹੈਗਾ ਰਿਸੋਰਸ ਸੈਂਟਰਸ ਪਟਿਆਲੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਬਠਿੰਡੇ ਦੇ ਵਿੱਚ ਔਰ ਮੋਹਾਲੀ ਦੇ ਵਿੱਚ, ਇਹ ਵੀ ਸੈਟਅਪ ਕੀਤੇ ਜਾਣਗੇ। ਇਹ ਜਿੰਨਾ ਵੀ ਪੰਜਾਬ ਦੇ ਵਿੱਚ ਜੋ ਯੁੱਧ ਨਸ਼ੇ ਵਿਰੁੱਧ ਚੱਲਦਾ ਹੈ, ਉਹਦੇ 'ਚ ਹੈਲਥ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ, ਬਹੁਤ ਸਾਰੇ ਜਿਹੜੇ ਡਿਪਾਰਟਮੈਂਟਸ ਹੈ, ਉਹਨਾਂ ਦੀ ਆਪਸ ਵਿੱਚ ਸਕਿੱਲ ਡਿਵੈਲਪਮੈਂਟ, ਉਹਨਾਂ ਦੀ ਆਪਸ ਕੋਆਰਡੀਨੇਸ਼ਨ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਰਿਸੋਰਸ ਪਰਸਨਸ ਹੈਗੇ ਆ, ਚਾਹੇ ਉਹ ਜਿਹੜਾ National Drug Dependence and Treatment Centre AIIMS ਵਿੱਚ ਹੈ, PGI ਦੇ ਵਿੱਚ ਹੈ, ਇਸੇ ਤਰ੍ਹਾਂ IIT Ropar ਜਿਹੜੇ ਕਿ ਸਾਡੇ ਅਗੇਨ ਨੌਲੇਜ ਪਾਰਟਨਰ ਹੈਗੇ ਆ, ਉਹਨਾਂ ਸਾਰਿਆਂ ਦੀ ਕੋਆਰਡੀਨੇਸ਼ਨ ਕਰਨਾ, ਸਾਡੇ 544 ਜਿਹੜੇ ਓਟ ਸੈਂਟਰ ਚੱਲਦੇ ਆ, ਉਹਨਾਂ ਦੇ ਵਿੱਚ ਉਹਨਾਂ ਦੀ ਸਾਰੀ ਪ੍ਰੋਗਰੈਸ ਮੋਨੀਟਰ ਕਰਨਾ। ਇਹਦੇ ਜਿਹੜੇ ਅਲਟੀਮੇਟ ਬੈਨੀਫੀਸ਼ੀਅਰੀ ਆ ਉਹ ਪੇਸ਼ੈਂਟਸ ਹੋਣਗੇ, ਲੋਕ ਹੋਣਗੇ, ਉਹਨਾਂ ਦੀ ਕੀ ਫੀਡਬੈਕ ਹੈ ਔਰ ਉਹਨਾਂ ਨੂੰ ਆਪਾਂ ਨੂੰ ਉਹਦੇ ਵਿੱਚ ਕਿਸ ਤਰ੍ਹਾਂ ਜਿਹੜੀਆਂ ਆਪਾਂ ਕੋਈ ਨਵੀਂ ਜਿਹੜੀ ਜਿਸ ਤਰ੍ਹਾਂ ਅਸੀਂ ਪਹਿਲਾਂ ਇਹਨੂੰ ਡੀਕ੍ਰਿਮੀਨਲਾਈਜ਼ ਕੀਤਾ, ਹਾਰਮ ਰਿਡਕਸ਼ਨ, ਸਟਿਗਮਾ ਰਿਡਕਸ਼ਨ ਔਰ ਡਿਮਾਂਡ ਰਿਡਕਸ਼ਨ ਕਿੱਦਾਂ ਕਰਨੀ ਹੈ, ਇਹ ਸਾਰਾ ਜਿਹੜਾ ਜਦੋਂ ਇਹਨੂੰ ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ ਦੇ ਵਿੱਚ ਹੈ, ਇੱਕ ਸਾਡੇ ਕੋਲੇ ਫੀਡਬੈਕ ਮੈਕੈਨਿਜ਼ਮ ਬਣਾਉਣਾ ਔਰ ਕਪੈਸਿਟੀ ਬਿਲਡਿੰਗ, ਜਿਹਦੇ ਵਿੱਚ ਮੈਡੀਕਲ ਅਫਸਰ ਜਿਹੜੇ ਓਟ ਸੈਂਟਰ ਦੇ ਵਿੱਚ ਜਾਂ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਜਿਹੜੇ ਸਾਡੇ ਵਰਕਰਸ ਆ, ਉਹਨਾਂ ਦੀ ਟ੍ਰੇਨਿੰਗ, ਉਹ ਸਾਰੇ ਦਾ ਜਿੰਨਾ ਵੀ ਹੋਏਗਾ, ਉਹਦੇ 'ਚ ਜਿਹੜੇ ਅਨੰਨਿਆ ਬਿਰਲਾ ਫਾਊਂਡੇਸ਼ਨ ਹੈ ਉਹ 50%